ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ!
ਕਿਸਾਨੀ ਮੰਗਾਂ ਨੂੰ ਲੈ ਕੇ ਪੰਜਾਬ ਹਰਿਆਣਾ ਦੀਆਂ ਸਰਹੱਦਾਂ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਕਿਸਾਨੀ ਅੰਦੋਲਨ ਜਾਰੀ ਹੈ। ਕੇਂਦਰ ਸਰਕਾਰ ਤੇ ਦਬਾਅ ਬਣਾਉਣ ਦੇ ਲਈ ਤੈਅ ਰਣਨੀਤੀ ਮੁਤਾਬਕ ਅੱਜ ਕਿਸਾਨਾਂ ਦੇ ਵੱਲੋਂ ਦੇਸ਼ ਭਰ ਦੇ ਵਿੱਚ ਰੇਲਾਂ ਰੋਕੀਆਂ ਜਾ ਰਹੀਆਂ ਨੇ। ਲੁਧਿਆਣਾ, ਲਾਲੜੂ, ਮੋਗਾ ਸਹਿਤ ਪੰਜਾਬ ਦੇ ਵਿੱਚ 60 ਜਗ੍ਹਾ ਸਟੇਸ਼ਨਾਂ ਤੇ ਕਿਸਾਨ ਰੇਲਵੇ ਟਰੈਕ ਜਾਮ ਕਰੀ ਬੈਠੇ ਨੇ। ਇਸ ਦੇ ਨਾਲ 18 ਜ਼ਿਲ੍ਹਿਆਂ ਦੇ ਵਿੱਚ ਰੇਲ ਆਵਾਜਾਈ ਪ੍ਰਭਾਵਿਤ ਹੋਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਕੇਂਦਰ ਸਰਕਾਰ MSP ਸਮੇਤ ਉਹਨਾਂ ਦੀਆਂ ਬਾਕੀ ਕਿਸਾਨੀ ਮੰਗਾਂ ਨੂੰ ਅਮਲੀ ਰੂਪ ਵਿੱਚ ਪ੍ਰਵਾਨ ਨਹੀਂ ਕਰਦੀ, ਉਦੋਂ ਤੱਕ ਕਿਸਾਨ ਅੰਦੋਲਨ ਜਾਰੀ ਰੱਖਣਗੇ ਤੇ ਇਸ ਵਾਰ ਕਿਸਾਨ ਕਿਸੇ ਭਰੋਸੇ ਤੇ ਘਰ ਵਾਪਸੀ ਨਹੀਂ ਕਰਨਗੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਮੈਂ ਰਾਣਾ ਰਣਬੀਰ ਸਿੰਘ। ਅੱਜ ਦੇਸ਼ ਭਰ ਦੇ ਵਿੱਚ ਜਿਹੜੀ ਕਾਲ ਸੀਗੀ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਨਾਲ ਜਿਹੜੀਆਂ ਦੇਸ਼ ਭਰ ਦੀਆਂ ਜਥੇਬੰਦੀਆਂ ਤਕਰੀਬਨ 200 ਦੇ ਕਰੀਬ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਜਿਹੜੇ ਧਰਨੇ ਚੱਲ ਰਹੇ ਆ, ਉਹਨਾਂ ਦੇ ਵਿੱਚੋਂ ਜਿਹੜੀ ਸਾਂਝੀ ਕਾਲ ਸੀਗੀ 10 ਤਰੀਕ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਟ੍ਰੇਨਾਂ ਰੋਕਣ ਦੀ, ਉਹਦੇ ਵਿੱਚ 52 ਥਾਵਾਂ ਤੇ ਪੰਜਾਬ ਦੇ ਵਿੱਚ ਔਰ 60 ਥਾਵਾਂ ਤੇ ਜਿਹੜਾ ਪੂਰੇ ਦੇਸ਼ ਭਰ ਦੇ ਵਿੱਚ ਅੱਜ ਜਿਹੜਾ ਰੇਲਾਂ ਦਾ ਚੱਕਾ ਜਾਮ ਹੈ, ਕਿਉਂਕਿ 13 ਤਰੀਕ ਤੋਂ 13 ਫਰਵਰੀ ਤੋਂ ਲੈ ਕੇ ਲਗਾਤਾਰ ਮੋਰਚੇ ਦੇ ਵਿੱਚ ਅਜੇ ਤੱਕ ਕੇਂਦਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਜਿਹਦਾ ਕਰਕੇ ਇਹ ਐਕਸ਼ਨ ਪ੍ਰੋਗਰਾਮ ਦੇਣਾ ਪਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਜਿਹੜੇ ਆ ਹੋਰ ਵੀ ਉਹ ਐਕਸ਼ਨ ਕੀਤੇ ਜਾਣਗੇ।
ਮੰਗਾਂ ਉਹੀ ਪੁਰਾਣੀਆਂ ਹੈਗੀਆਂ ਨੇ, ਲਗਾਤਾਰ ਉਹੀ ਸੰਘਰਸ਼ ਚੱਲ ਰਿਹਾ।
ਹਾਂ ਹਾਂ
ਸਰਕਾਰਾਂ ਮੀਟਿੰਗਾਂ ਵੀ ਕਰ ਰਹੀਆਂ ਤੁਹਾਡੇ ਨਾਲ।
ਦੇਖੋ, ਮੰਗਾਂ 10 ਦਸੰਬਰ 2021 ਨੂੰ ਕੇਂਦਰ ਸਰਕਾਰ ਨੇ ਇੱਕ ਚਿੱਠੀ ਲਿਖੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਤੁਹਾਡੇ MSP ਤੇ ਅਸੀਂ ਕਮੇਟੀ ਬਣਾ ਕੇ MSP guarantee ਦਾ ਕਾਨੂੰਨ ਬਣਾਵਾਂਗੇ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਵੀ ਦੇਵਾਂਗੇ। ਇਸੇ ਤਰ੍ਹਾਂ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਤੇ ਅੰਦੋਲਨ ਦੌਰਾਨ ਜਿਹੜੇ ਪਰਚੇ ਹੋਏ ਸੀ, ਪੰਜਾਬ ਦੇ ਵਿੱਚ ਹੋਏ ਸੀ, ਹੋਰ ਦੇਸ਼ ਭਰ ਦੇ ਵਿੱਚ ਹੋਏ, ਦਿੱਲੀ ਦੇ ਵਿੱਚ ਵੀ ਹੋਏ ਸੀ, ਔਰ ਉਹਨਾਂ ਨੇ ਕਿਹਾ ਸੀ ਉਹ ਸਾਰੇ ਪਰਚੇ ਅਸੀਂ ਜਿਹੜੇ ਆ ਉਹ ਰੱਦ ਕਰਾਂਗੇ। ਪਰਚੇ ਵਿੱਚ ਸਟੈਂਡ ਆ, ਨਾ ਕੋਈ MSP ਤੇ ਇਹਨਾਂ ਨੇ ਕਮੇਟੀ ਬਣਾ ਕੇ ਉਹਦਾ ਗਰੰਟੀ ਕਾਨੂੰਨ ਬਣਾਉਣ ਦੀ ਅਜੇ ਤੱਕ ਕੋਈ ਸ਼ੁਰੂਆਤ ਹੀ ਨਹੀਂ ਕੀਤੀ। ਇਸੇ ਤਰ੍ਹਾਂ ਸਮੁੱਚਾ ਕਰਜ਼ਾ ਕਿਸਾਨਾਂ ਤੇ ਮਜ਼ਦੂਰਾਂ ਦਾ ਵੀ ਕਾਰਪੋਰੇਟ ਦੀ ਤਰਜ਼ ਤੇ, ਜਿਵੇਂ 16 ਲੱਖ ਕਰੋੜ ਰੁਪਈਆ ਕਾਰਪੋਰੇਟਾਂ ਦਾ ਇਹਨਾਂ ਨੇ ਮਾਫ ਕੀਤਾ 9 ਸਾਢੇ ਪੌਣੇ 10 ਸਾਲਾਂ ਦੇ ਵਿੱਚ ਮੋਦੀ ਨੇ, ਉਸੇ ਤਰ੍ਹਾਂ ਵੀ ਕਰਜ਼ਾ ਮੁਕਤ ਕੀਤਾ ਜਾਵੇ ਕਿਸਾਨਾਂ ਤੇ ਮਜ਼ਦੂਰਾਂ ਨੂੰ। ਨਰੇਗਾ ਦੀਆਂ ਮੰਗਾਂ, ਇਹ ਸਾਰੀਆਂ ਮੰਗਾਂ ਨੂੰ ਭਾਰਤ WTO ਦੇ ਵਿੱਚੋਂ ਬਾਹਰ ਆਵੇ, ਕਿਉਂਕਿ ਪਵਾੜੇ ਦੀ ਜੜ੍ਹ ਸਾਰਾ ਉਹ ਆ। ਇਹ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਚੱਲ ਰਿਹਾ, ਕਿਉਂਕਿ ਕੁਝ ਮੰਗਾਂ ਇਹਨਾਂ ਨੇ ਚਿੱਠੀ ਦੇ ਵਿੱਚ ਮੰਨੀਆਂ ਹੋਈਆਂ ਸੀ ਵੀ ਅਸੀਂ ਲਾਗੂ ਕਰਾਂਗੇ, ਪਰ ਉਹ ਜਿਉਂਦੀਆਂ ਤਿਉਂ ਹੀ ਅਜੇ ਤੱਕ ਇਹਨਾਂ ਨੇ ਕੋਈ ਵੀ ਉੱਤੇ ਸ਼ੁਰੂਆਤ ਨਹੀਂ ਕੀਤੀ।
ਬੈਠਕਾਂ ਦੇ ਵਿੱਚ ਗੱਲਬਾਤ ਵੀ ਹੋਈ ਹੈ, ਕੁਝ ਮੰਗਾਂ ਮੰਨੀਆਂ ਵੀ ਗਈਆਂ, ਤੇ ਕਿਹੜੀ ਮੰਗਾਂ ਦੇ ਪੇਜ?
ਨਹੀਂ, ਦੇਖੋ, ਜਿਹੜੇ ਪੰਜ ਵਾਰ ਦੀ ਜਿਹੜੀ ਗੱਲਬਾਤ ਹੋਈ ਹੈ ਚੰਡੀਗੜ੍ਹ ਦੇ ਵਿੱਚ ਤਿੰਨ ਮੰਤਰੀ ਕੇਂਦਰ ਸਰਕਾਰ ਦੇ, ਉਹਨਾਂ ਦੇ ਨਾਲ MSP ਤੇ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਦੂਜੀਆਂ ਮੰਗਾਂ ਤੇ ਜੇ ਉਹ ਗੱਲ ਕਰਨੀ ਨਹੀਂ ਅਜੇ ਉਹਨਾਂ ਨੇ ਮੁਨਾਸਬ ਸਮਝੀ। MSP ਤੇ ਜਿਹੜਾ ਉਹਨਾਂ ਨੇ ਕਿਹਾ ਸੀ ਵੀ ਪੰਜ ਫਸਲਾਂ ਤੇ ਅਸੀਂ MSP ਦੇਵਾਂਗੇ, ਪਰ 5 ਸਾਲ ਵਾਸਤੇ, ਉਹ ਵੀ ਇਕੱਲੇ ਪੰਜਾਬ 'ਚ, ਕਿਉਂਕਿ ਇਹ ਅੰਦੋਲਨ ਦੇਸ਼ ਭਰ ਦੇ ਕਿਸਾਨਾਂ ਦਾ, ਅਸੀਂ ਚਾਹੁੰਦੇ ਦੇਸ਼ ਭਰ ਦੇ ਵਿੱਚ MSP ਦਿੱਤੀ ਜਾਵੇ, ਪਰ ਉਹ ਵੀ ਇਹ ਕੰਟਰੈਕਟ ਬੇਸ ਤੇ ਦੇ ਰਿਹਾ, ਜਿਨ੍ਹਾਂ ਨੂੰ ਅਸੀਂ ਠੁਕਰਾਤਾ ਸੀਗਾ।
2 ਦਿਨ ਜਾਂ 4 ਦਿਨ ਬਾਅਦ ਚੋਣ ਜਾਬਤਾ ਲੱਗ ਜਾਣੀ ਹੈਗੀ ਹੈ ਜੀ।
ਹਾਂ।
ਔਰ ਚੁਣਾਵ ਆ ਰਹੇ ਨੇ 2024 ਦੇ, ਕੀ ਤੁਹਾਨੂੰ ਲੱਗਦਾ ਵੀ ਸੰਘਰਸ਼ ਅੱਗੇ ਚੁਣਾਵਾਂ ਦੇ ਵਿੱਚ ਕੋਈ ਅਸਰ ਕਰੂਗਾ?
ਨਹੀਂ, ਦੇਖੋ, ਸੰਘਰਸ਼ ਜਿਹੜਾ ਇਹ ਹੁਣ ਮੰਗਾਂ ਮੰਨਣ ਤੱਕ ਜਾਰੀ ਰਹੂਗਾ। ਠੀਕ ਆ, ਚੋਣਾਂ ਦਾ ਸਾਡੇ ਤੇ ਕੋਈ ਅਸਰ ਨਹੀਂ। ਚੋਣਾਂ ਉਹ ਅਸੀਂ ਕਿਹੜਾ ਚੋਣਾਂ ਲੜਨੀਆਂ, ਚੋਣਾਂ ਉਹਨਾਂ ਨੇ ਲੜਨੀਆਂ ਔਰ ਚੋਣਾਂ ਦੇ ਵਿੱਚ ਵੀ ਸੰਘਰਸ਼ ਜਾਰੀ ਰਹੂਗਾ ਤੇ ਜਿਹੜੀ ਨਵੀਂ ਸਰਕਾਰ ਬਣੀ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸੰਘਰਸ਼ ਸਾਡਾ ਜਾਰੀ ਰਹੂਗਾ।
ਸਤਪਾਲ ਸਿੰਘ ਡਗਰੂ, ਇਕਾਈ ਪ੍ਰਧਾਨ BKU ਕ੍ਰਾਂਤੀਕਾਰੀ।
ਸਤਪਾਲ ਜੀ, ਅੱਜ ਫਿਰ ਜਿਹੜਾ ਹੈਗਾ ਫਿਰ ਸਾਨੂੰ ਰੇਲਾਂ ਰੋਕਣੀਆਂ ਪਈਆਂ, ਲਗਾਤਾਰ ਸੰਘਰਸ਼ ਚੱਲ ਰਿਹਾ ਹੈਗਾ, ਕੀ ਕਹੋਗੇ?
ਅਸੀਂ ਤਾਂ ਸਰਕਾਰ ਦਾ ਪਿੱਟ ਸਿਆਪਾ ਪਹਿਲਾਂ ਵੀ ਕਰਦੇ ਸੀ ਤੇ ਹੁਣ ਵੀ ਕਰੀ ਜਾਂਦੇ ਆ। ਪਹਿਲਾਂ ਵੀ ਕਿੰਨਾ ਟਾਈਮ ਅਸੀਂ ਦਿੱਲੀ ਦੇ ਵਿੱਚ ਧਰਨਾ ਲਾਇਆ, ਸਾਡੇ ਕਿਸਾਨ ਸ਼ਹੀਦ ਹੋਏ, ਜਿਹੜੀਆਂ ਮੰਗਾਂ ਅਧੂਰੀਆਂ ਸਾਡੀਆਂ ਰਹਿ ਗਈਆਂ ਸੀ, ਸਰਕਾਰ ਨੇ ਮੰਨ ਕੇ ਉਸ ਤੋਂ ਬਾਅਦ ਮੰਗਾਂ ਜਿਹੜੀਆਂ ਸਾਡੀਆਂ ਲਾਗੂ ਨਹੀਂ ਕੀਤੀਆਂ। ਹੁਣ ਅਸੀਂ ਦੁਬਾਰਾ ਜੋ ਦਿੱਲੀ ਜਾਂਦੇ ਸੀਗੇ, ਸ਼ੰਭੂ ਬਾਰਡਰ ਤੇ ਬੈਠੇ ਆ, ਸਰਕਾਰ ਨੇ ਇੱਕ ਇਹੋ ਜਿਹਾ ਮਾਹੌਲ ਪੈਦਾ ਕਰਤਾ ਜੋ ਕਿ ਚੀਨ ਦੇ ਬਾਰਡਰਾਂ ਤੇ, ਨਾ ਕਿ ਪਾਕਿਸਤਾਨ ਦੇ ਬਾਰਡਰਾਂ ਤੇ ਵੀ ਇਹੋ ਜਿਹਾ ਮਾਹੌਲ ਨਹੀਂ ਸੀਗਾ ਜੋ ਇਹਨਾਂ ਨੇ ਸ਼ੰਭੂ ਬਾਰਡਰ ਤੇ ਸਥਿਤੀ ਬਣਾਤੀ ਆ। ਕਿੰਨੇ ਸਾਡੇ ਨੌਜਵਾਨ ਕਿਸਾਨ ਸ਼ਹੀਦ ਕਰਤੇ ਆ। ਸਾਡੀਆਂ ਮੰਗਾਂ ਦੇਣ ਦੀ ਬਜਾਏ ਉਲਟਾ ਸਾਡੇ ਤੇ ਲਾਠੀ ਚਾਰਜ, ਸਾਡੇ ਤੇ ਗੋਲੀਆਂ, ਅਥਰੂ ਗੈਸ। ਇਸ ਅੰਨਦਾਤੇ ਤੋਂ ਹੀ ਸਾਰਾ ਪੰਜਾਬ, ਇਹ ਦੁਨੀਆ ਚੱਲਦੀ ਆ। ਜੇ ਅੰਨਦਾਤੇ ਨੂੰ ਹੀ ਮਾਰਤਾ ਤੇ ਫਿਰ ਇਸੇ ਸਰਕਾਰਾਂ ਨੂੰ ਕਹੇ ਕਾਰਪੋਰੇਟ ਘਰਾਣਿਆਂ ਨੂੰ ਉੱਤੇ ਆ ਕੇ ਸਾਡੇ ਬਹਿ ਜਾਓ, ਫਿਰ ਜ਼ਮੀਨਾਂ ਅਸੀਂ ਕਿੱਧਰ ਲੈ ਕੇ ਜਾਣੀਆਂ? ਅਸੀਂ ਕਹਿੰਦੇ ਜਿਹੜੀ ਸਾਨੂੰ MSP ਮਿਲਣੀ ਚਾਹੀਦੀ ਆ, ਸਾਰੀਆਂ ਫਸਲਾਂ ਤੇ ਮਿਲੇ। ਜਿੰਨਾ ਚਿਰ MSP ਨਹੀਂ ਮਿਲਦੀ ਗੀ, ਅਸੀਂ ਬਾਰਡਰਾਂ ਤੇ ਬੈਠੇ ਆ। ਜਿੱਦੇ ਸਾਡੇ ਆਗੂਆਂ ਦੀ ਕਾਲ ਆਊਗੀ ਦਿੱਲੀ ਜਾਣ ਨੂੰ, ਅਸੀਂ ਦਿੱਲੀ ਵੀ ਪਹੁੰਚਾਂਗੇ। ਜੇ ਸਾਨੂੰ ਮਾਰ ਕੇ ਉਹਨਾਂ ਨੂੰ ਖੁਸ਼ੀ ਮਿਲਦੀ ਤਾਂ ਮਾਰ ਲੈਣ, ਅਸੀਂ ਗੋਲੀਆਂ ਤੋਂ, ਇਹਨਾਂ ਟੈਂਕਾਂ ਤੋਂ ਨਹੀਂ ਡਰਦੇ।
ਗੱਲਬਾਤ ਵੀ ਹੋਈ ਹੈ, ਲੇਕਿਨ ਫਿਰ ਵੀ ਕੋਈ ਸਿਰੇ ਨਹੀਂ ਚੜੀ।
ਚੋਣ ਜਾਬਤਾ ਲੱਗ ਜਾਣੀ ਹੈ, 2024 ਦੀਆਂ ਵੋਟਾਂ ਪੈਣੀਆਂ ਹੈਗੀਆਂ ਨੇ, ਉਦੋਂ ਕਿਸਾਨਾਂ ਦਾ ਸੰਘਰਸ਼ ਕਿੱਦਾਂ ਰਹੇਗਾ?
ਚੋਣ ਜਾਬਤਾ ਲੱਗਦਾ ਕੋਈ ਨਹੀਂ, ਆਉਣਾ ਤਾਂ ਪਿੰਡਾਂ ਦੇ ਵਿੱਚ ਹੀ ਹੈ ਨਾ ਇਹਨਾਂ ਨੇ। ਫਿਰ ਜਿਹੋ ਜਿਹਾ ਇਹਨਾਂ ਨੇ ਸਲੂਕ ਸਾਡਾ ਬਾਰਡਰਾਂ ਤੇ ਕੀਤਾ, ਉਹੋ ਜਿਹਾ ਸਤਿਕਾਰ ਅਸੀਂ ਪਿੰਡਾਂ ਵਿੱਚ ਵੀ ਕਰਾਂਗੇ। ਜੇ ਸਾਡੇ ਅਥਰੂ ਗੈਸ ਵੱਜਦੇ ਸੀ ਤੇ ਡਲੇ ਵੱਜਦੇ ਸੀ, ਉਹਨਾਂ ਦਾ ਉਸੇ ਤਰ੍ਹਾਂ ਜਵਾਬ ਦੇ ਕੇ ਪਿੰਡਾਂ 'ਚੋਂ ਅਸੀਂ ਧਵਾਲਾਂਗੇ। ਸਾਡਾ ਮੋਰਚਾ ਉੱਥੇ ਲੱਗਾ, ਮੋਰਚੇ ਉਵੇਂ ਰਹਿਣਗੇ। ਅਸੀਂ ਪਿੰਡਾਂ 'ਚ ਟੀਮਾਂ ਬਣਾ ਕੇ ਇਹਨਾਂ 'ਤੇ ਲੀੜੇ ਪਾਰ ਪਾਰ ਅਸੀਂ ਵੀ ਧਵਾਲਾਂਗੇ BJP ਵਾਲਿਆਂ ਦੇ।